ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਮੋ ਚੰਦਰ ਚੰਦਰੇ। ਸੋ ਨਮੋ ਚੰਦਰ ਚੰਦਰੇ ਪਾਠ ਕਰਨਾ ਹੈ, ਦੱਦੇ ਦੇ ਪੈਰ ਚ ਰਾਰਾ ਹੈ। ਸੋ ਇਹਦਾ ਅਰਥ ਹੈ ਚੰਦਰਮਾ ਦੇ ਵਿੱਚ ਚੰਦਰਮਾ ਰੂਪ ਜਿਹੜਾ ਪਰਮਾਤਮਾ ਹੈ, ਐਸੇ ਪਰਮਾਤਮਾ ਨੂੰ ਨਮਸਕਾਰ ਹੈ ਜਿਹੜਾ ਚੰਦਰਮਾ ਦੇ ਵਿੱਚ ਚੰਦਰਮਾ ਰੂਪ ਹੈ। ਨਮੋ ਭਾਨ ਭਾਨੇ। ਸੋ ਭਾਨ ਭਾਨੇ ਪਾਠ ਪਿੱਛੇ ਵੀ ਆਇਆ ਹੈ, ਇੱਥੇ ਕਰਨਾ ਹੈ ਪ੍ਰਤੀਤਾਂ ਦੇ ਵਿੱਚ ਪ੍ਰਤੀਤ ਸਰੂਪ ਪਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਨਮੋ ਗੀਤ ਗੀਤੇ, ਗੀਤਾਂ ਦੇ ਵਿੱਚ ਗੀਤ ਰੂਪ ਪਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਨਮੋ ਤਾਨ ਤਾਨੇ, ਤਾਨ ਨਾਮ ਹੈ ਬਲ ਦਾ, ਬਲ ਵਾਲਿਆਂ ਦੇ ਵਿੱਚ ਬਲ ਰੂਪ ਪਰਮਾਤਮਾ ਨੂੰ ਨਮਸਕਾਰ ਹੈ। ਨਮੋ ਨਿਰਤ ਨਿਰਤੇ, ਸੋ ਨਿਰਣਾ ਕਰਨ ਵਾਲਿਆਂ ਦੇ ਵਿੱਚ ਨਿਰਣਾ ਰੂਪ ਪਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਨਮੋ ਨਾਦ ਨਾਦੇ, ਨਾਦ ਨਾਮ ਹੈ ਸ਼ਬਦ ਦਾ, ਸ਼ਬਦਾਂ ਦੇ ਵਿੱਚ ਸ਼ਬਦ ਰੂਪ ਪਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਨਮੋ ਪਾਨ ਪਾਨੇ, ਪਾਨ ਨਾਮ ਹੱਥ ਦਾ, ਹੱਥਾਂ ਦੇ ਵਿੱਚ ਹੱਥ ਰੂਪ ਪਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਪਾਨਾ ਪਾਣੀ ਦਾ, ਪਾਣੀ ਤੋਂ ਲੈਣਾ ਅੰਮ੍ਰਿਤ, ਅੰਮ੍ਰਿਤਾਂ ਦੇ ਵਿੱਚ ਅੰਮ੍ਰਿਤ ਰੂਪ ਪਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਨਮੋ ਬਾਦ ਬਾਦੇ, ਬਾਦ ਨਾਮ ਝਗੜੇ ਦਾ, ਝਗੜਿਆਂ ਦੇ ਵਿੱਚ ਝਗੜਾਲੂ ਰੂਪ ਪਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਅਨੰਗੀ ਅਨਾਮੇ, ਅਨਅੰਗੀ, ਅਨੰਗੀ ਸੁੰਦਰ ਸਰੂਪ ਪਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਅਨਾਮੇ ਨਾਮਾਂ ਤੋਂ ਰਹਿਤ ਪਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਸਮਸਤੀ ਸਰੂਪੇ, ਸਾਰਿਆਂ ਸਰੂਪਾਂ ਵਿੱਚ ਪਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਪਰਭੰਗੀ ਪਰਮਾਥੇ, ਪਰ ਵਿਸ਼ੇਸ਼ ਕਰਕੇ ਭੰਗੀ ਨਾਸ ਕਰਨ ਵਾਲੇ ਪਰਮਾਤਮਾ ਜੀ ਨਮਸਕਾਰ ਹੈ। ਪਰਮਾਥੇ ਸਾਰਿਆਂ ਨੂੰ ਨਾਸ ਕਰਨ ਵਾਲੇ। ਸਮਸਤੀ ਵਿਭੂਤੇ, ਸਮਸਤੀ ਸਾਰਿਆਂ ਦੇ ਵਿੱਚ ਅਚਰਜ ਰੂਪ ਪਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।